ਤੇ ਲੈ ਪੰਜਾਬੀਆਂ ਨੇ ਜੋ ਇਹਨਾਂ ਦੇ ਗੋਡੇ ਘੁੱਟੇ ਨੇ, ਜੋ ਇਹਨਾਂ ਦੀ ਸੇਵਾ ਕੀਤੀ ਹੈ, ਕਿਉਂਕਿ ਜਿਹਨਾਂ ਨੂੰ ਲੀਡਰਾਂ ਲੀਡਰ ਬਣਨ ਦੀ ਲਾਲਸਾ ਹੁੰਦੀ ਹੈ ਨਾ, ਉਹ ਸਾਡੇ ਲੀਡਰ ਕਿਤੇ ਵੀ ਲੰਮੇ ਪੈ ਸਕਦੇ ਨੇ।
ਜੀ। ਹੂੰ। ਹੂੰ।
ਇਹ ਪੰਜਾਬ ਦੀ ਫਿਜ਼ਾ ਨਹੀਂ ਹੈ, ਇਹ ਪੰਜਾਬ ਦੀ ਆਦਤ ਨਹੀਂ ਹੈ।
ਹੂੰ। ਜੀ।
ਤੇ ਇਸ ਲਈ ਆਮ ਆਦਮੀ ਪਾਰਟੀ ਨੂੰ ਇਹ ਲੱਗਦਾ ਕਿ ਸ਼ਾਇਦ ਇਹ ਚੰਦ ਲੀਡਰ ਇਹੋ ਜਿਹੇ ਨੇ, ਸ਼ਾਇਦ ਸਾਰਾ ਪੰਜਾਬ ਇਹੋ ਜਿਹਾ।
ਜੀ।
ਇਸ ਲਈ ਉਹ ਦਿੱਲੀ ਵਾਂਗ ਇਹਨੂੰ ਟੈਕਲ ਕਰਨ ਨੂੰ ਫਿਰਦੇ ਨੇ।
ਹੂੰ।
ਪੰਜਾਬ ਇਦਾਂ ਦਾ ਨਹੀਂ ਆ। ਹੁਣ ਇਹ ਦੇਖ ਲਓ ਤੁਸੀਂ, ਐਮਐਲਏ ਨੂੰ ਗੱਡੀਆਂ ਛੱਡ ਕੇ ਭੱਜਣਾ ਪੈ ਰਿਹਾ, ਰੋਜ਼ ਦੋ ਚਾਰ ਐਮਐਲਏ ਸਕੂਲਾਂ 'ਚ ਭੱਜਣਾ ਪੈ ਰਿਹਾ, ਕੰਧਾਂ ਤੇ ਲਿਖਿਆ ਵਾ ਚਾਰ ਸਾਲ ਪੁਰਾਣੀ ਕੰਧ ਦਾ ਪੱਥਰ ਉਦਘਾਟਨ ਕਰਨ ਆ ਰਹੇ ਹੋ, ਹੈ ਨਾ?
ਜੀ। ਜੀ।
ਸੋ ਬਾਹਰ ਸਵਾਗਤ ਹੋ ਰਿਹਾ ਨਾਅਰਿਆਂ ਨਾਲ।
ਹੂੰ।
ਇਹ ਤਾਂ ਅਜੇ ਦੋ ਸਾਲ ਪਏ ਨੇ ਭਾਈ, ਹੁਣ ਇਹ ਹਾਲ ਹੈ। ਸੋ ਉਸ ਸਥਿਤੀ ਦੇ ਵਿੱਚ ਜਦੋਂ ਆਪਾਂ ਕੱਲ ਵੀ ਗੱਲ ਕਰ, ਦੁਰਗੇਸ਼ ਪਾਠਕ ਤੇ ਸੰਜੇ ਸਿੰਘ ਲੋਕਾਂ ਦੀ ਨਜ਼ਰ 'ਚ ਚੁਭਣ ਲੱਗੇ ਤਾਂ ਉਹਨਾਂ ਨੂੰ ਪਰੇ ਕਰਕੇ ਰਾਘਵ ਚੱਢਾ ਐਂਡ ਸੰਦੀਪ ਪਾਠਕ ਆ ਗਏ।
ਹੂੰ। ਹੂੰ। ਹੂੰ।
ਜਦੋਂ ਉਹ ਚੁਭਣ ਲੱਗੇ ਫਿਰ ਵਿਭਵ ਕੁਮਾਰ ਆ ਗਿਆ ਜੀ, ਆ ਕੱਲ ਨਵਲ ਅਗਰਵਾਲ ਦੀ ਗੱਲ ਕਰ ਰਹੇ ਸੀ, ਫਿਰ ਹੁਣ ਮਨੀਸ਼ ਸਿਸੋਦੀਆ, ਸਤਿੰਦਰ ਜੈਨ ਆ ਗਏ।
ਹੂੰ। ਹੂੰ। ਜੀ ਜੀ।
ਸੋ ਬਦਲ ਬਦਲ ਕੇ ਆਉਂਦੇ ਨੇ। ਪਤਾ ਨਹੀਂ ਭਾਈ ਕਮਿਸ਼ਨ ਦਾ ਹਿਸਾਬ ਕਿਤਾਬ ਨਹੀਂ ਸੈੱਟ ਆਉਂਦਾ ਹੈ, ਪਤਾ ਨਹੀਂ ਭਾਈ ਮਤਲਬ ਹਰੇਕ ਨੂੰ ਅਧਿਕਾਰ ਦਿੱਤਾ ਕਿ ਤੂੰ ਵੀ ਜੇਬ ਗਰਮ ਕਰ ਲੈ, ਪਤਾ ਨਹੀਂ ਪੰਜਾਬ ਦਾ ਫਿਕਰ ਇੰਨਾ ਹੋ ਗਿਆ ਇਸ ਪਾਰਟੀ ਦੇ ਨੁਮਾਇੰਦਿਆਂ ਨੂੰ ਕਿ ਅਸੀਂ ਉਹ ਪੰਜਾਬ ਬਚਾਉਣਾ।
ਹੂੰ। ਹੂੰ। ਹੂੰ।
ਸੋ ਦੁਰਗੇਸ਼ ਪਾਠਕ ਪੰਜਾਬ ਤੋਂ ਤੋਰਿਆ ਹੋਇਆ ਲੀਡਰ ਹੈ।
ਜੀ।